ਹਾਂਜੀ, ਸਤਿ ਸ਼੍ਰੀ ਅਕਾਲ YouTube family ਨੂੰ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਲਾਇਨਿੰਗ ਵਾਲੇ ਸੂਟ ਦਾ ਗਲੇ ਬਣਾਉਣ ਦਾ ਤਰੀਕਾ, ਠੀਕ ਹੈ ਜੀ। ਆਪਣੇ ਕੋਲੇ ਲਾਇਨਿੰਗ ਵਾਲਾ ਸੂਟ ਹੈਗਾ ਤੇ ਇਹਦੇ ਥੱਲੇ ਆਪਾਂ ਲਾਇਨਿੰਗ ਲਗਾ ਕੇ ਰੈਡੀ ਕਰ ਲਈ ਸੀਗੀ ਇਸ ਤਰ੍ਹਾਂ, ਠੀਕ ਹੈ ਜੀ। ਤੇ ਹੁਣ ਆਪਾਂ ਇਹਦੇ ਉੱਪਰ ਗਲਾ ਬਣਾ ਕੇ ਰੈਡੀ ਕਰਨਾਗਾ। ਦੇਖੋ ਜੀ, ਆਪਾਂ ਗਲਾ ਕਿਸ ਤਰ੍ਹਾਂ ਬਣਾ ਸਕਦੇ ਹਾਂ ਲਾਇਨਿੰਗ ਵਾਲੇ ਸੂਟ ਦੇ, ਠੀਕ ਹੈ ਜੀ। ਸੈਂਟਰ ਦਾ ਕੱਟ ਉਸੇ ਤਰ੍ਹਾਂ ਜਿਵੇਂ ਆਪਾਂ ਕਾਟਨ ਦੇ ਸੂਟਾਂ ਦੇ ਉੱਪਰ ਲਗਾਉਂਦੇ ਹੁੰਦੇ ਆ, ਉਸੇ ਤਰ੍ਹਾਂ ਆਪਾਂ ਕੱਟ ਲਗਾ ਕੇ ਰੈਡੀ ਕਰ ਲਿਆ। ਹੁਣ ਆਪਾਂ ਕੀ ਕਰਨਾ ਹੈਗਾ, ਇਹ ਜਿਹੜਾ ਕੱਪੜਾ ਲਾਇਨਿੰਗ ਵਾਲਾ ਕੱਪੜਾ ਗਾ ਟਾਪਟਾ, ਉਹਦੇ ਉੱਪਰ ਇਹ ਗਲਾ ਜੜ ਲਿਆ ਤੇ ਇਹਦੇ ਉੱਪਰ ਵੀ ਆਪਾਂ ਸੈਂਟਰ ਦੇ ਵਿੱਚ ਕੱਟ ਲਗਾ ਲਿਆ, ਠੀਕ ਹੈ ਜੀ। ਕੱਟ ਦੇ ਨਾਲ ਕੱਟ ਇਸ ਤਰ੍ਹਾਂ ਮੈਚ ਕਰਦੇ ਹੋਏ ਸੀਨ ਭਰ ਲੈਣੀ ਹੈ ਸੈਂਟਰ ਦੀ ਪਹਿਲਾਂ। ਇਸ ਤਰ੍ਹਾਂ ਰੱਖ ਲਿਓ ਇਹਨੂੰ, ਇਸ ਤਰ੍ਹਾਂ ਰੱਖ ਕੇ ਸੈਂਟਰ ਦੀ ਸੀਨ ਲਗਾ ਲਿਓ ਸਭ ਤੋਂ ਪਹਿਲਾਂ, ਫੇਰ ਲਗਾਇਓ ਬਾਅਦ ਚ ਪਾਸੇ ਸਾਈਡ ਦੀ ਸੀਨ ਬਾਅਦ ਚ ਲਗਾਵੋ, ਕਿਉਂਕਿ ਜੇ ਤੁਸੀਂ ਪਹਿਲਾਂ ਸੈਂਟਰ ਦੀ ਸੀਨ ਨਾ ਲਗਾਈ ਫਿਰ ਗਲਾ ਲਾਇਨਿੰਗ ਵਾਲਾ ਸੂਟ ਆ ਹਨਾ, ਗਲਾ ਇੱਧਰ ਉੱਧਰ ਹਿੱਲ ਜੂਗਾ ਤੇ ਜਿਹੜਾ ਗਲਾ ਗਾ ਪ੍ਰੋਪਰ ਗਲਾਈ ਦੇ ਵਿੱਚ ਨਹੀਂ ਬਣ ਕੇ ਰੈਡੀ ਹੋਊਗਾ। ਇਸ ਤਰ੍ਹਾਂ ਜੇ ਤੁਸੀਂ ਗਲਾ ਬਣਾ ਕੇ ਰੈਡੀ ਕਰੋਗੇ, ਪ੍ਰੋਪਰ ਗਲਾਈ ਦੇ ਵਿੱਚ ਤੁਹਾਡਾ ਗਲਾ ਜਿਹੜਾ ਬਣ ਕੇ ਉਹ ਰੈਡੀ ਹੋਊਗਾ। ਇਸ ਤਰ੍ਹਾਂ ਜੀ ਸੈਂਟਰ ਦੀ ਸੀਨ ਲਗਾ ਲਿਓ ਪਹਿਲਾਂ, ਇਹ ਆਪਾਂ ਲਾ ਲਈ। ਹੁਣ ਆਪਾਂ ਇੱਥੋਂ ਕੱਟ ਦੇਣਾ, ਕੱਟ ਕੇ ਇਹਨੂੰ ਉੱਪਰਲੀ ਸਾਈਡ ਜਾ ਕੇ ਫਿਰ ਦੁਬਾਰਾ ਤੋਂ ਸਿਲਾਈ ਲੈ ਕੇ ਆਵਾਂਗੇ। ਦੇਖਿਓ ਤੁਸੀਂ, ਬਹੁਤ ਸੋਹਣਾ ਗਲਾ ਬਣ ਕੇ ਇਸ ਤਰ੍ਹਾਂ ਰੈਡੀ ਹੋ ਜਾਂਦਾ, ਠੀਕ ਹੈ ਜੀ। ਇਸ ਤਰ੍ਹਾਂ ਹੋ ਗਿਆ। ਇਸ ਤਰ੍ਹਾਂ ਹੋਣ ਤੋਂ ਬਾਅਦ ਹੁਣ ਤੁਸੀਂ ਇੱਕ ਸੀਨ ਤੋਂ ਇੱਧਰੋਂ ਰੱਖ ਲਓ ਜਾਂ ਇੱਧਰੋਂ ਰੱਖ ਲਓ, ਕਿੱਧਰੋਂ ਮਰਜ਼ੀ ਰੱਖ ਲਓ, ਤੁਹਾਡੀ ਆਪਣੀ ਮਰਜ਼ੀ ਹੋਊਗੀ, ਠੀਕ ਹੈ। ਤੇ ਇਸ ਤਰ੍ਹਾਂ ਰੱਖ ਲਿਓ। ਇਸ ਤਰ੍ਹਾਂ ਰੱਖ ਕੇ ਸੀਨ ਸ਼ੁਰੂ ਕਰਨੀ ਹੈ ਤੁਸੀਂ। ਸੀਨ ਕਿਸ ਤਰ੍ਹਾਂ ਲਗਾਉਣੀ ਹੈ ਦੇਖੋ ਜੀ। ਇਸ ਤਰ੍ਹਾਂ ਸੀਨ ਰੱਖ ਲਿਆ ਆਪਾਂ ਤੇ ਸੀਨ ਜਮਾ ਬੁਕਰਮ ਦੇ ਨਾਲ ਨਾਲ ਲਾਉਣੀ ਆ, ਬੁਕਰਮ ਤੋਂ ਪਾਸੇ ਨਹੀਂ ਉਤਰਨ ਦੇਣੀ ਸੀਨ, ਠੀਕ ਹੈ ਜੀ। ਇਸ ਤਰ੍ਹਾਂ ਸੀਨ ਲਾਉਂਦੇ ਆਏ ਤੇ ਗਲਾਈ ਤੇ ਆ ਕੇ ਸੀਨ ਚੱਕ ਕੇ ਫੇਰ ਲਗਾਉਣੀ ਆ। ਇਸ ਤਰ੍ਹਾਂ ਸੂਈ ਵਿੱਚ ਰੱਖਣੀ ਆ, ਇਹਨੂੰ ਇਸ ਤਰ੍ਹਾਂ ਘੁਮਾ ਲੈਣਾ। ਹੁਣ ਜਦੋਂ ਤੁਸੀਂ ਇਸ ਤਰ੍ਹਾਂ ਈਜੀ ਘੁਮਾ ਲਿਆ, ਜਦੋਂ ਕਿਉਂਕਿ ਆਹ ਤੁਹਾਡੀ ਸੈਂਟਰ ਦੇ ਵਿੱਚ ਸੀਨ ਲੱਗੀ ਹੋਈ ਹੈ, ਇਹਦਾ ਕਰਕੇ ਥੋੜਾ ਈਜੀ ਇਹ ਘੁੰਮ ਗਿਆ ਹਨਾ। ਤੇ ਜੇ ਤੁਹਾਡੀ ਸੈਂਟਰ 'ਚ ਸੀਨ ਨਾ ਲੱਗੀ ਹੁੰਦੀ ਫਿਰ ਤੁਹਾਨੂੰ ਘੁਮਾਉਣ ਵੇਲੇ ਪ੍ਰੋਬਲਮ ਆਉਣੀ ਸੀ। ਆਹ ਦੇਖੋ ਜੀ, ਇਸ ਤਰ੍ਹਾਂ ਸੀਨ ਲਾਉਂਦੇ ਆਣਾ ਹੁਣ, ਠੀਕ ਹੈ ਜੀ। ਪ੍ਰੋਪਰ ਗਲਾਈ ਦੇ ਵਿੱਚ ਬਣ ਕੇ ਇਹ ਜਿਹੜਾ ਹੈਗਾ ਗਾ ਗਲਾ ਆਪਣਾ ਰੈਡੀ ਹੋਊਗਾ ਇਸ ਤਰ੍ਹਾਂ। ਹੁਣ ਇੱਥੇ ਆ ਕੇ ਫੇਰ ਸੂਈ ਨਹੀਂ ਵਿੱਚੋਂ ਕੱਢਣੀ ਜੀ, ਸੂਈ ਮਸ਼ੀਨ ਦੀ ਵਿੱਚ ਹੀ ਰੱਖਣੀ ਹੈ। ਇਸ ਤਰ੍ਹਾਂ ਇੱਥੋਂ ਚੱਕ ਕੇ ਜਿੱਥੇ ਗਲਾਈ ਆ ਗਈ ਉੱਥੋਂ ਚੱਕ ਕੇ ਫਿਰ ਘੁਮਾ ਕੇ ਮਸ਼ੀਨ ਫੇਰ ਸਿਲਾਈ ਲਗਾ ਦੇਣੀ ਆ। ਲਓ ਜੀ, ਹੁਣ ਫੇਰ ਇੱਥੋਂ, ਠੀਕ ਹੈ ਜੀ। ਇਸ ਤਰ੍ਹਾਂ ਸੀਨ ਲਾਉਂਦੇ ਆਣਾ ਤੁਸੀਂ। ਹਾਂਜੀ, ਇਸ ਤਰ੍ਹਾਂ ਸੀਨ ਲਾਉਂਦੇ ਆਣਾ ਆਪਾਂ।
ਦੇਖੋ, ਹੁਣ ਮੈਂ ਤੁਹਾਨੂੰ ਦਿਖਾਉਂਦੀ ਹਾਂ ਇਹਦੇ ਨੀਚੋਂ ਕੱਢ ਕੇ ਮਸ਼ੀਨ ਦਿਓ। ਆਹ ਲਓ ਜੀ, ਆਹ ਆਪਣੀ ਉਲਟ ਸਾਈਡ ਆ। ਦੇਖੋ, ਉਲਟ ਸਾਈਡ ਦੇ ਵਿੱਚ ਤੁਹਾਨੂੰ ਸੀਨ ਮੈਨੂੰ ਦਿਖ ਰਹੀ ਹੈ, ਤੁਹਾਨੂੰ ਵੀ ਦਿਖ ਰਹੀ ਹੋਊ ਥੋੜ੍ਹੀ ਥੋੜ੍ਹੀ, ਠੀਕ ਹੈ ਜੀ। ਕੋਈ ਵੀ ਵਾਲ ਵਿੱਚ ਨਹੀਂ ਆ ਰਿਹਾ। ਜੇ ਇਹਦੇ ਵਿੱਚ ਵਾਲ ਹੁੰਦਾ ਫਿਰ ਤੁਹਾਡਾ ਜਿਹੜਾ ਗਲਾ ਸੀ ਉਹਦੀ ਸੈਟਿੰਗ ਸਹੀ ਨਹੀਂ ਆਉਣੀ ਸੀ। ਹੁਣ ਤੁਸੀਂ ਕੀ ਕਰਨਾ ਜੀ, ਇਹਨੂੰ ਇਸ ਤਰ੍ਹਾਂ ਰੱਖਣਾ। ਸੂਟ ਬਹੁਤ ਹੈਵੀ ਆ ਜੀ, ਮੋਤੀ ਦੇ ਨਾਲ ਕਢਾਈ ਹੋਈ ਹੋਈ ਆ ਤੇ ਧਿਆਨ ਦੇ ਨਾਲ stitching ਕਰਨ ਵਾਲਾ ਗਾ। ਆਹ ਲਓ ਜੀ, ਇਹਨੂੰ ਇਸ ਤਰ੍ਹਾਂ ਨਾ ਰੱਖ ਲਿਓ ਪਹਿਲਾਂ, ਰੱਖ ਕੇ ਤੇ ਫਿਰ ਇਹਦੀ ਕਟਿੰਗ ਕਰਿਓ ਵਿੱਚੋਂ। ਕਟਿੰਗ ਵੀ ਧਿਆਨ ਨਾਲ ਕਰਨੀ ਆ, ਆਸੇ ਪਾਸੇ ਦਾ ਕੱਪੜਾ ਜਿਹੜਾ ਉਹ ਧਿਆਨ ਰੱਖਿਓ ਤੁਸੀਂ। ਇਸ ਤਰ੍ਹਾਂ ਅੱਧੀ ਕੁ ਇੰਚੀ ਇੱਥੋਂ ਕੱਪੜਾ ਛੱਡਦੇ ਹੋਏ ਨਾਲ ਸੀਨ ਦੇ ਉਹ ਕੱਟ ਦੇਣਾ। ਆਹ ਲਓ ਜੀ, ਇੱਧਰੋਂ ਕੱਟਤਾ, ਇੱਧਰੋਂ ਵੀ ਕੱਟ ਕੇ ਲੈ ਜਾਓ, ਠੀਕ ਹੈ ਜੀ। ਹੁਣ ਤੁਸੀਂ ਇੱਥੋਂ ਗਲਾਈ ਪਾ ਲੈਣੀ ਆ ਉਵੇਂ, ਜਿਵੇਂ ਗਲਾਈ ਦੇ ਵਿੱਚ ਆਪਾਂ ਕਟਿੰਗ, ਉਵੇਂ ਵੀ ਗਲਾਈ ਦੇ ਵਿੱਚ ਹੀ ਕਟਿੰਗ ਕਰਨੀ ਹੈ ਜੀ, ਠੀਕ ਹੈ ਜੀ। ਚਲੋ ਜੀ, ਇਹ ਹੁਣ ਆਪਾਂ ਪ੍ਰੋਪਰ ਭੈਣੋ ਕੱਟਦਾ ਤੇ ਕਟਿੰਗ ਤੋਂ ਬਾਅਦ ਹੁਣ ਇੱਕ ਚੀਜ਼ ਹੋਰ ਆ ਧਿਆਨ ਦੇਣ ਯੋਗ। ਹੁਣ ਜਿਹੜੇ ਇਹ 'ਚ ਬਰੀਕ ਜਿਹੇ ਕੱਟ ਲਗਾਉਣੇ ਆ ਇਸ ਤਰ੍ਹਾਂ, ਆਹ ਦੇਖੋ, ਇਸ ਤਰ੍ਹਾਂ ਨੋਕ ਦੇ ਨਾਲ ਹੀ ਲਗਾਇਓ, ਠੀਕ ਹੈ। ਜ਼ਿਆਦਾ ਕੱਟ ਤੁਹਾਡੀ ਸੀਨ ਤੱਕ ਨਾ ਜਾ ਵੜੇ, ਇਹ ਚੀਜ਼ ਦਾ ਰੱਖਿਓ ਧਿਆਨ। ਜਿੰਨਾ ਹੋ ਸਕਦਾ ਓਨੇ ਕੱਟ ਲਗਾ ਦਿਓ, ਉਹਦੇ ਨਾਲ ਨਾ ਜਿਹੜਾ ਤੁਹਾਡਾ ਪ੍ਰੋਪਰ ਇਹ ਫੋਲਡਿੰਗ ਗਲਾ ਹੋ ਜਾਊਗਾ ਤੇ ਠੀਕ ਹੈ ਜੀ। ਇਸ ਤਰ੍ਹਾਂ ਪ੍ਰੋਪਰ ਸਫਾਈ ਆਊਗੀ ਪੂਰੀ ਜਦੋਂ ਤੁਸੀਂ ਫੋਲਡਿੰਗ ਕਰੋਗੇ। ਪਰ ਧਿਆਨ ਨਾਲ ਸੀਨ ਤੇ ਨਾ ਲਾ ਦਿਓ, ਸੀਨ ਦਾ ਕੱਟੀ ਗਈ ਤੇ ਫਿਰ ਤੁਹਾਡੇ ਗਲੇ ਦੀ ਜਿਹੜੀ ਸੈਟਿੰਗ ਆ ਸਾਰੀ ਖਰਾਬ ਹੋ ਜਾਊਗੀ, ਠੀਕ ਹੈ ਜੀ। ਆ ਲਓ ਜੀ, ਇਸ ਤਰ੍ਹਾਂ ਆਪਾਂ ਕੱਟ ਲਗਾ ਲਏ। ਹੁਣ ਆਪਾਂ ਇਹਨੂੰ ਕਰਨਾ ਫੋਲਡਿੰਗ। ਆ ਤੁਹਾਡੇ ਸਾਹਮਣੇ ਆ, ਆਹ ਦੇਖਿਓ, ਈਜੀ ਹੀ ਫੋਲਡਿੰਗ ਹੋ ਜਾਊਗਾ ਇਹ। ਆ ਲਓ ਜੀ, ਇਸ ਤਰ੍ਹਾਂ ਜੇ ਤੁਸੀਂ ਚਾਹੋ ਤਾਂ ਸੀਨ ਲਗਾ ਲਿਓ, ਜੇ ਨਹੀਂ ਲਗਾਉਣੀ ਤੁਹਾਡੀ ਆਪਣੀ ਇੱਛਾ ਹੋਊਗੀ, ਦੇਖ ਲਿਓ ਹੈ ਨਾ। ਤੁਸੀਂ ਆਪਣੇ ਹਿਸਾਬ ਦੇ ਨਾਲ ਸੀਨ ਲਗਾ ਲਓਗੇ ਤਾਂ ਜਿਹੜਾ ਤੁਸੀਂ ਜਦੋਂ ਕੰਧੇ ਦੀ ਸੀਨ ਲਗਾਓਗੇ ਉਦੋਂ ਤੁਹਾਨੂੰ ਥੋੜ੍ਹਾ ਜਿਹਾ ਇੱਥੋਂ ਅੱਧੀ ਕੁ ਇੰਚੀ ਸੀਨ ਛੱਡਣੀ ਪਊਗੀ, ਕਿਉਂਕਿ ਉਹ ਆਪਾਂ ਖੋਲ੍ਹ ਕੇ ਹੈ ਨਾ ਫਿਰ ਸੀਨ ਉਹ ਕਰਨੀ ਹੁੰਦੀ ਆ। ਇਸ ਤਰ੍ਹਾਂ ਹੀ ਆਪਣਾ ਗਲਾ ਬਣ ਕੇ ਹੋ ਜਾਊਗਾ ਰੈਡੀ। ਆ ਦੇਖੋ ਜੀ, ਇਸ ਤਰ੍ਹਾਂ, ਠੀਕ ਹੈ ਜੀ। ਇਸ ਤਰ੍ਹਾਂ ਲਾਇਨਿੰਗ ਵਾਲੇ ਸੂਟ ਦੇ ਤੁਸੀਂ ਗਲਾ ਦਾ ਬਣਾ ਕੇ ਰੈਡੀ ਕਰ ਲਿਆ ਕਰੋ। ਇਹ ਸੂਟ ਆ ਜਿਹੜਾ ਭਾਰੀ ਸੂਟ ਹੈਗਾ, ਲਾਇਨਿੰਗ ਵਾਲਾ ਸੂਟ ਹੈਗਾ। ਦੇਖੋ ਜੀ, ਇਸ ਤੇ ਇਸ ਤਰ੍ਹਾਂ ਦੀ ਕਢਾਈ ਹੋਈ ਹੋਈ ਹੈ, ਘੇਰ ਤੇ ਵੀ ਕਢਾਈ ਅੱਗੇ ਜਾ ਕੇ, ਤੇ ਹਰ ਇੱਕ ਸਿਲਾਈ ਜਿਹੜੀ ਲੱਗਣੀ ਆ ਸੂਟ ਦੀ ਪ੍ਰੋਪਰ ਧਿਆਨ ਰੱਖ ਕੇ ਲੱਗਣੀ ਆ। ਜਾਲ ਬਣਿਆ ਹੋਇਆ ਇੱਕ ਤਰ੍ਹਾਂ ਦਾ ਸਾਰੀ ਕਢਾਈ ਦੇ, ਇਸ ਤਰ੍ਹਾਂ ਇਹਨਾਂ ਦੇ ਘੇਰ ਤੇ ਆ ਗਿਆ, ਠੀਕ ਹੈ ਜੀ। ਇਸ ਤਰ੍ਹਾਂ ਇਹ ਕਢਾਈ ਬਣੀ ਹੋਈ ਆ। ਬਸ ਇੰਨੀ ਕੁ ਪੱਟਾ ਜਿਹੜਾ ਉਹ ਫੋਲਡਿੰਗ ਹੋ ਜਾਊਗਾ ਤਰਪਾਈ ਲਈ, ਤੇ ਇਹ ਪੂਰੀ ਧਿਆਨ ਨਾਲ ਸਹੀ ਸਿਲਾਈ ਰੱਖ ਕੇ ਮਾਰਨੀ ਪਊਗੀ ਸੂਟ ਦੇ। ਇਸ ਤਰ੍ਹਾਂ ਇਹ ਗਲਾ ਬਣਾ ਕੇ ਤੁਸੀਂ ਰੈਡੀ ਕਰ ਸਕਦੇ ਆ। ਲਾਇਨਿੰਗ ਵਾਲੇ ਸੂਟ ਦੇ ਗੋਲ ਗਲਾ ਕਿਸ ਤਰ੍ਹਾਂ ਬਣਾਇਆ ਜਾਂਦਾ, ਉਹਦਾ ਤਰੀਕਾ ਅੱਜ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਿਆ, ਠੀਕ ਹੈ ਜੀ। ਕੱਲ੍ਹ ਨੂੰ ਫੇਰ ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਨਾਲ। ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ, ਧੰਨਵਾਦ ਜੀ।